ਜਿਹੜੀ ਇਹਨਾਂ ਨੇ ਲਿਸਟ ਦਿੱਤੀ ਆ, ਜੋ ਕਿ ਆਪਣਾ ਹੀ ਜਿਹੜੇ ਚੈਨਲ ਨੇ ਮੇਨ ਸਟ੍ਰੀਮ ਵਾਲੇ, ਉਹ ਵੀ ਕਾਫੀ ਆ ਚੀਜ਼ ਨੂੰ ਹਾਈਲਾਈਟ ਕਰ ਰਹੇ ਵੀ ਉਹ ਚ ਕੈਨੇਡਾ ਦਾ ਨਾਂ ਕਿਤੇ ਨਹੀਂ ਸੀਗਾ, ਕੈਨੇਡਾ ਤੇ ਮੈਕਸੀਕੋ ਦਾ।
ਸੋ ਕਾਫੀ ਵੱਡੀ ਇਹ ਚੀਜ਼ ਸੀਗੀ ਵੀ ਜਿਹੜੀ, ਕਿਉਂਕਿ ਇਹ ਹੈਗੇ ਨੇ ਜਿਹੜੇ ਰਿਟੈਲੀਏਟਰੀ Tariffs ਨੇ ਵੀ ਹੋਰ ਕੰਟਰੀਆਂ ਸਾਡੇ ਉੱਤੇ Tariffs ਲਾ ਰਹੀਆਂ ਤੇ ਅਸੀਂ ਉਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਜਾਂ ਉਹਨਾਂ ਨੂੰ ਰਿਟੈਲੀਏਟਰੀ ਕਰਕੇ ਵੀ ਅਸੀਂ ਇਹ Tariffs ਉਹਨਾਂ ਦੇ ਉੱਤੇ ਐਕਸਟਰਾ
ਲਾਵਾਂਗੇ ਵੀ, ਜਾਣੀ ਕਿ ਜੇ ਕੋਈ ਕੰਟਰੀ 20% ਲਾ ਰਹੀ ਹੈ ਤਾਂ ਅਸੀਂ ਵੀ 20% ਲਾਵਾਂਗੇ।
ਸੋ ਜੇ ਆਪਾਂ ਸਾਫ਼ ਲਫ਼ਜ਼ਾਂ ਦੇ ਵਿੱਚ ਦੇਖੀਏ ਤਾਂ ਕਿਤੇ ਨਾ ਕਿਤੇ ਆਪਦਾ ਜਿਹੜਾ ਸਮਾਨ ਆ US ਦੇ ਵਿੱਚੋਂ ਉਹ ਹੋਰਾਂ ਕੰਟਰੀਆਂ ਦੇ ਵਿੱਚ ਐਂਟਰ ਕਰਨਾ ਚਾਹੁੰਦੇ ਨੇ ਵੀ ਜੇ ਅਸੀਂ US made goods ਤੁਹਾਡੀ ਕੰਟਰੀ ਦੇ ਵਿੱਚ ਵੇਚਣੇ ਹੈਗੇ ਨੇ ਤਾਂ ਉਹਨਾਂ ਦੇ ਉੱਤੇ Tariffs ਨਾ ਲੱਗਣ। ਸਾਡਾ ਇੱਕ ਕੈਨੇਡਾ ਦਾ ਜਿਹੜਾ ਨਾਂ ਇੱਕ ਵਿੱਚ ਆਇਆ ਸੀਗਾ, ਉਸ ਦੇ ਵਿੱਚ ਡੈਰੀ ਦੇ ਵਿੱਚ ਜ਼ਰੂਰ ਨਾਂ ਆਇਆ।
ਡੈਰੀ ਦਾ ਜ਼ਰੂਰ ਆਇਆ, ਹਾਂਜੀ। ਕਹਿੰਦੇ ਉਹ ਡੈਰੀ ਦੇ ਉੱਤੇ ਆਪਾਂ US ਦੇ ਡੈਰੀ ਤੇ ਬਹੁਤ ਲਾਉਂਦੇ ਆ Tariffs ਤੇ ਉਹ ਤੋਂ ਟਰੰਪ ਸਾਹਿਬ ਥੋੜੇ ਨਾ ਖੁਸ਼ ਨੇ। ਉਹ ਕਹਿੰਦੇ ਵੀ ਉਹ ਕੈਨੇਡਾ, ਉਹ ਉੱਥੇ ਉਹਨਾਂ ਨੇ ਥੋੜਾ ਜਿਹਾ ਕੈਨੇਡਾ is terrible ਦੁਆਰਾ ਕਿਹਾ, ਟੈਰੀਬਲ ਪਤਾ ਨਹੀਂ ਕਿਹਾ, ਕੋਈ ਕਿਹਾ ਕੈਨੇਡਾ ਬਾਰੇ।
ਸਾਡੇ ਕੋਲ ਇੱਥੇ ਪਹਿਲਾਂ Friends and foes, friends and foes, ਤੇ ਉਹਦੇ ਵਿੱਚ ਇਹ ਕਿਹਾ ਹੈਗਾ ਵਾ। ਤੇ ਇਹਦੇ ਵਿੱਚ ਕੀ ਹੁੰਦਾ ਵਾ, ਕਿਉਂਕਿ ਜਿਹੜਾ ਸਾਡੇ ਫਾਰਮਰਸ ਨੂੰ, ਕਿਉਂਕਿ ਇਹ ਚੀਜ਼ਾਂ ਦੋਨੇ ਸਾਈਡ ਤੇ ਇਹਦੇ ਬੈਨੀਫਿਟ ਵੀ ਸੀਗੇ, ਇਸ ਦੇ ਆਪਣੇ ਲਾਸਸ ਵੀ ਸੀਗੇ। ਜੇ ਸਾਡਾ ਡੈਰੀ ਸਿਸਟਮ ਜਿਹੜਾ ਹੈਗਾ ਵਾ, ਉਹ ਇੱਕ ਕੋਟੇ ਸਿਸਟਮ ਦੇ ਉੱਤੇ ਚੱਲਦਾ, ਬਹੁਤ ਸਾਰੇ ਫਾਰਮਰਸ ਇਹ ਚੀਜ਼ ਤੋਂ ਖੁਸ਼ ਵੀ ਨੇ ਕਿਉਂਕਿ ਉਹਨਾਂ ਨੂੰ ਇੱਕ ਮੈਂਡੇਟ ਦਿੰਦਾ, ਬਟ ਛੋਟੇ ਫਾਰਮਰ ਕਈ ਵਾਰ ਸ਼ਾਇਦ ਉਸ ਤੋਂ ਨਾ ਖੁਸ਼ ਹੋ ਕਿਉਂਕਿ ਜਿਹੜੇ ਵੱਡੇ ਫਾਰਮਰ ਨੇ ਉਹ ਜਦੋਂ ਉਹਨਾਂ ਨੇ ਕੋਟਾ ਚੱਕਣਾ ਹੁੰਦਾ ਵਾ, ਉਹਨਾਂ ਵਾਸਤੇ ਸ਼ਾਇਦ ਈਜ਼ੀ ਹੋਵੇ, ਅਨਲੈਸ ਜਿੰਨਾ ਕੋਲੇ let's say just hypothetically ਕਹਿੰਦੇ ਆ 50 ਐਨੀਮਲਸ ਹੋਣ ਜਾਂ 100 ਐਨੀਮਲਸ ਹੋਣ, ਉਹਨਾਂ ਵਾਸਤੇ ਕਈ ਵਾਰ ਉਹ ਔਖਾ ਹੋ ਜਾਂਦਾ, ਕਿਉਂਕਿ ਅੱਜ ਕੱਲ ਆਪਾਂ ਨੂੰ ਵੀ ਪਤਾ ਹੈ ਛੋਟਾ ਬਿਜ਼ਨਸ ਕਰਨਾ ਉਹਨਾਂ ਸੌਖਾ ਨਹੀਂ ਹੈਗਾ ਜਿੰਨਾ
ਨਾ ਖੁਸ਼ ਹੋਣ, ਹਾਰਡ ਹੈ, ਵੈਰੀ ਹਾਰਡ, ਨਾਲੇ ਜਿਹੜਾ ਕੋਟਾ ਸਿਸਟਮ ਉਹਦੇ ਵਿੱਚ ਮੇਰੇ ਖਿਆਲ ਜੇ ਉਹਦੀ ਪ੍ਰੋਡਕਸ਼ਨ ਐਕਸਟਰਾ ਹੋ ਜਾਂਦੀ ਹੈ, ਓਵਰ ਹੋ ਜਾਂਦੀ ਹੈ ਕਪੈਸਿਟੀ ਤੋਂ, ਤੇ ਉਹ ਕਹਿੰਦੇ ਵੀ ਉਹਨਾਂ ਤੁਹਾਨੂੰ ਉਹ ਫਾਰਮਰਸ ਨੂੰ ਕਹਿੰਦੇ ਆ ਵੀ ਤੁਸੀਂ ਇਹਨੂੰ ਡਰੇਨ ਕਰੋ, ਚਾਹੇ ਉਹ ਦੁੱਧ ਆ ਜਾਂ ਕੁਝ ਹੋਰ ਵੀ ਆ।
ਯੂਜੂਅਲੀ ਹੁੰਦਾ ਇੰਨਾ ਜ਼ਿਆਦਾ ਨਹੀਂ ਹੁੰਦਾ ਬਟ ਕਿਸੇ ਕਿਸੇ ਇਨਸਟੈਂਟ ਦੇ ਉੱਤੇ ਜਾ ਕੇ ਜ਼ਰੂਰ ਹੋ ਜਾਂਦਾ ਹੈਗਾ ਵਾ, ਬਟ ਯੂਜੂਅਲੀ ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਕੋਟਾ ਕਿੰਨਾ ਮੀਟ ਕਰਨਾ ਹੈਗਾ।
ਕਰਨਾ, ਠੀਕ ਹੈ ਜੀ। ਬਾਕੀ ਜਿਹੜਾ ਮੇਨ ਅਨਾਉਂਸਮੈਂਟ ਉਹਨਾਂ ਨੇ ਕੀਤੀ ਆ ਵੀ ਓਵਰਆਲ ਉਹਨਾਂ ਨੇ 10% ਟੈਰਿਫ ਅਪਲਾਈ ਕੀਤੇ ਆ from all the country, ਜਿਹੜਾ ਵੀ ਉਹਨਾਂ ਦੇ ਇੰਪੋਰਟ ਹੋਏਗਾ April 5 ਤੋਂ ਸ਼ੁਰੂ ਹੋਣਾ ਉਹ। ਹਾਂਜੀ, ਤੇ ਉਹਦੇ ਵਿੱਚ ਉਹਨਾਂ ਨੇ ਮੇਨ ਜਾਣੀ ਕਿਹਾ ਵੀ 60 ਨੇਸ਼ਨਸ ਐ ਜੇ ਆ ਜਿਨ੍ਹਾਂ ਦੇ ਉੱਤੇ ਸਾਨੂੰ ਜ਼ਿਆਦਾ ਹੈਗਾ। ਉਹਦੇ ਵਿੱਚ ਉਹਨਾਂ ਨੇ ਚਾਈਨਾ ਦਾ ਵੀ ਨਾਂ ਲਿਆ, ਜਿਹਦੇ ਉੱਤੇ ਉਹ 34% ਕਹਿ ਰਹੇ ਆ, ਤੇ ਯੂਰਪੀਅਨ ਯੂਨੀਅਨ ਦੇ ਉੱਤੇ ਵੀ ਉਹ 20% ਕਹਿ ਰਹੇ ਆ। ਤੇ ਫਿਲਹਾਲ ਇਹਦੇ ਵਿੱਚ ਆਪਣਾ ਨਾਂ ਨਹੀਂ ਕਿਤੇ ਵੀ ਲਿਆ ਗਿਆ, ਕਿਉਂਕਿ ਪਰ ਜੇ ਇਹਦੇ ਵਿੱਚ ਆਪਾਂ ਸਰੋਤਿਆਂ ਨੂੰ ਆ ਜ਼ਰੂਰ ਦੱਸ ਦਿੰਦੇ ਆ ਵੀ ਆਲਰੇਡੀ ਆਪਣੇ ਤੇ ਜਿਹੜਾ 25% ਪਹਿਲਾਂ ਦਾ ਲੱਗਿਆ ਹੋਇਆ, ਜਿਹੜਾ ਉਹ ਬਾਰਡਰ ਪ੍ਰੋਟੈਕਸ਼ਨ ਨੂੰ ਲੈ ਕੇ ਉਹਨਾਂ ਨੇ ਬਹਾਨਾ ਬਣਾਇਆ ਸੀਗਾ, ਫੈਂਟਨਲ ਦਾ ਬਣਾਇਆ ਸੀ, ਉਦੋਂ ਉਹਨਾਂ ਨੇ ਉਹ 25% ਲਾਇਆ ਸੀ ਆਪਣੀ ਸਟੀਲ ਦੇ ਉੱਤੇ ਤੇ ਆਪਣੀ ਆਟੋ ਪਾਰਟਸ ਦੇ ਉੱਤੇ, ਰਾਈਟ?
ਜਿਉਂ ਜਿਉਂ ਆਪਣੇ ਨਾਲ ਜਿਉਂ ਆਪਣੇ ਨਾਲ ਸਰੋਤੇ ਹੋਰ।
ਚੇਂਜ ਨਹੀਂ ਕੀਤਾ ਉਹਨਾਂ ਨੇ।